ਮਸਜਿਦ ਅਬਦੁਲ ਸਮਦ ਖਾਨ ਦਾ ਨੀਂਹ ਪੱਥਰ ਅੱਜ ਮਿਤੀ ਅਠਾਈ ਫਰਵਰੀ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਨੂੰ ਰੱਖਿਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਮੁਫਤੀ ਇਰਤਕਾਉਲ ਹਸਨ ਕਾਂਧਲਵੀ, ਮੁਫਤੀ ਪੰਜਾਬ, ਮੌਲਾਨਾ ਮੁਹੰਮਦ usmanludhianvi shahiimampanjab ਨੇ ਸ਼ਿਰਕਤ ਕੀਤੀ। ਇਸ ਮੌਕੇ ਆਪਣੇ ਸੰਬੋਧਨ ਵਿੱਚ ਮੌਲਾਨਾ ਮੁਫਤੀ ਇਰਤਕਾਉਲ ਹਸਨ ਕਾਂਧਲਵੀ ਨੇ ਕਿਹਾ ਕਿ ਸਾਨੂੰ ਮਸਜਿਦਾਂ ਅਤੇ ਮਦਰਸਿਆਂ ਲਈ ਖਾਸ ਤੌਰ 'ਤੇ ਦਾਨ ਦੇਣਾ ਚਾਹੀਦਾ ਹੈ, ਕਿਉਂਕਿ ਇਹ ਇਸਲਾਮ ਦੇ ਮਜ਼ਬੂਤ ਕਿਲ੍ਹੇ ਹਨ। ਇਸ ਮੌਕੇ ਆਪਣੇ ਸੰਬੋਧਨ ਦੇ ਵਿੱਚ ਮੌਲਾਨਾ usmanludhianvi ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਰਮਜ਼ਾਨ ਸ਼ਰੀਫ ਦਾ ਪਾਕ ਮਹੀਨਾ ਸ਼ੁਰੂ ਹੋ ਰਿਹਾ ਹੈ। ਉਹਨਾਂ ਦੱਸਿਆ ਕਿ ਰੋਜ਼ਾ ਸਿਰਫ ਔਰ ਸਿਰਫ ਭੁੱਖੇ ਰਹਿਣ ਦਾ ਨਾਮ ਨਹੀਂ, ਬਲਕਿ ਆਪਣੀ ਨਿਗਾਹ ਨੂੰ ਬੁਰਾਈ ਤੋਂ ਬਚਾਉਣਾ, ਬੁਰਾ ਨਾ ਸੁਣਨਾ, ਬੁਰੇ ਕੰਮ ਨਾ ਕਰਨਾ ਵੀ ਰੋਜ਼ੇ ਦਾ ਹੀ ਇੱਕ ਹਿੱਸਾ ਹੈ।
ਮੌਲਾਨਾ
usmanludhianvi ਅਤੇ ਮੁਫਤੀ ਆਜ਼ਮ ਜਨਾਬ ਇਰਤਕਾਉਲ ਹਸਨ ਕਾਂਧਲਵੀ ਨੇ ਆਪਣੇ ਕਰ ਕਮਲਾਂ ਦੇ ਨਾਲ ਇਸ ਮਸਜਿਦ ਦਾ ਨੀਂਹ ਪੱਥਰ ਵੀ ਰੱਖਿਆ।
ਰਹਿਮਾਨ ਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਮਾਲੇਰਕੋਟਲਾ ਲੁਧਿਆਣਾ ਬਾਈਪਾਸ ਤੇ ਇੱਕ ਨਵੀਂ ਮਸਜਿਦ ਜਿਹੜੀ ਬਣਨੀ ਹੈ, ਅ, ਉਹਦਾ ਸੰਗੇ ਬੁਨਿਆਦ ਰੱਖਿਆ ਗਿਆ ਹੈ। ਔਰ ਖੁਸ਼ੀ ਦੀ ਗੱਲ ਇਹ ਹੈ ਕਿ ਇਹ ਮਸਜਿਦ ਜਿਹੜੀ ਹੈ ਮਰਹੂਮ ਅਬਦੁਲ ਸਮਦ ਖਾਨ ਸਾਹਿਬ ਮਰਹੂਮ ਅ, ਦੇ ਨਾਮ ਦੇ ਨਾਲ ਮਨਸੂਬ ਕੀਤੀ ਗਈ ਹੈ। ਅ, ਤਕਸੀਮ ਹਿੰਦ ਤੋਂ ਬਾਅਦ ਜਿਨ੍ਹਾਂ ਲੋਕਾਂ ਨੇ ਪੰਜਾਬ 'ਚ ਇਸਲਾਮ ਦੀ ਨਿਸ਼ਾਤ ਸਾਨੀਆ ਦੇ ਲਈ ਕੰਮ ਕੀਤਾ, ਤੇ ਮੈਂ ਸਮਝਦਾ ਕਿ ਉਲਮਾ ਲੁਧਿਆਣਾ ਦਾ ਸਾਥ ਦੇਣ ਵਾਲੇ ਅਗਰ ਕਿਸੇ ਬੰਦੇ ਦਾ ਜ਼ਿਕਰ ਸਭ ਤੋਂ ਪਹਿਲਾਂ ਹੋਣਾ ਚਾਹੀਦਾ ਮਲੇਰਕੋਟਲੇ 'ਚੋਂ, ਤੇ ਉਹ ਮਰਹੂਮ ਅਬਦੁਲ ਸਮਦ ਖਾਨ ਸਾਹਿਬ ਰਹਿਮਤੁੱਲਾਹ ਅਲੈਹ ਨੇ, ਅ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ 'ਚ ਅ, ਦੀਨ ਦੇ ਲਈ ਸਿਰਫ ਮਾਲੇਰਕੋਟਲਾ ਨਹੀਂ, ਐਸੇ ਦੌਰ 'ਚ ਬਾਹਰ ਕੰਮ ਕੀਤਾ ਜਦੋਂ ਲੋਕ ਇੱਥੋਂ ਬਾਹਰ ਜਾਣ ਤੋਂ ਡਰਦੇ ਸੀ, ਔਰ ਪੰਜਾਬ ਵਕਫ ਬੋਰਡ ਦੇ ਕਿਆਮ ਦੇ ਲਈ ਕੋਸ਼ਿਸ਼ਾਂ ਕੀਤੀਆਂ, ਤੇ ਉਹ ਤੇ ਮੌਲਾਨਾ ਖਲੀਲ ਰਹਿਮਾਨ ਲੁਧਿਆਣਵੀ ਪੰਜਾਬ ਵਕਫ ਬੋਰਡ ਦੇ ਫਾਊਂਡਰ ਮੈਂਬਰ ਵੀ ਬਣੇ, ਔਰ ਤਮਾਮ ਵਕਫ ਜਾਇਦਾਦਾਂ ਨੂੰ ਸੰਭਾਲਣ ਦੇ ਲਈ, ਉਹਨਾਂ ਨੂੰ ਮਹਿਫੂਜ਼ ਕਰਨ ਦੇ ਲਈ ਉਹਨਾਂ ਨੇ ਬੜੀ ਕੁਰਬਾਨੀ ਪੇਸ਼ ਕੀਤੀ, ਤੇ ਉਹਨਾਂ ਦੇ ਨਾਮ ਨਾਲ ਇਹ ਮਸਜਿਦ ਮਨਸੂਬ ਕੀਤੀ ਗਈ ਹੈ। ਬੜੀ ਖੁਸ਼ੀ ਦੀ ਗੱਲ ਹੈ। ਅ, ਇਹਨਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਔਰ ਇਸ ਇਲਾਕੇ ਦੇ ਲੋਕਾਂ ਨੂੰ ਮੁਬਾਰਕਬਾਦ ਦਿੰਦਾ ਕਿ ਇੱਥੇ ਜ਼ਰੂਰਤ ਸੀ ਕਿ ਇੱਕ ਬੜੀ ਮਸਜਿਦ ਜਿਹੜੀ ਹੈ ਇਸ ਇਲਾਕੇ 'ਚ ਹੁੰਦੀ, ਉਹ ਜਿਹੜੀ ਜ਼ਰੂਰਤ ਹੈ ਪੂਰੀ ਹੋਈ।
ਮੌਲਾਨਾ ਸਾਹਿਬ, ਤੁਸੀਂ ਆਪਣੇ ਐਡਰੈਸ ਦੇ ਵਿੱਚ ਅ, ਗਠਨ ਦੀ ਗੱਲ ਕੀਤੀ, ਪੰਜਾਬ ਵਕਫ ਬੋਰਡ ਦੇ ਗਠਨ ਦੀ ਗੱਲ ਕੀਤੀ ਕਿ ਕਾਫੀ ਮੁਸ਼ਕਲ ਦੇ ਨਾਲ ਗਠਨ ਹੋਇਆ। ਅੱਜ
ਹਾਂ, ਵਕਫ ਉਦੋਂ ਸਰਕਾਰ ਗਠਨ ਕਰ ਨਹੀਂ ਰਹੀ ਸੀ, ਸਨ ਉੱਨੀ ਸੌ ਅੜਤਾਲੀ ਉਣੰਜਾ ਦੀ ਗੱਲ ਹੈ। ਇਹ ਤਾਂ ਗਠਨ ਜਾ ਕੇ ਸੱਠ ਤੋਂ ਬਾਅਦ ਹੋਇਆ, ਲੇਕਿਨ ਉਹਨੂੰ ਬਣਾਉਣ ਦੇ ਲਈ ਤਕਰੀਬਨ ਪੰਦਰਾਂ ਵੀਹ ਸਾਲ ਮਿਹਨਤ ਕਰਨੀ।
ਔਰ ਔਰ ਇਹਦੇ ਵਿੱਚ ਜੋ ਹੁਣ ਅਮੈਂਡਮੈਂਟ, ਵਕਫ ਅਮੈਂਡਮੈਂਟ ਜਿਹੜਾ ਬਿੱਲ ਆ ਰਿਹਾ ਹੈ,
ਹੁਣ ਵਕਫ ਅਮੈਂਡਮੈਂਟ ਬਿੱਲ ਜਿਹੜਾ ਆ ਰਿਹਾ ਹੈ, ਉਹ ਮੈਂ ਸੋਚਦਾ ਮੁਸਲਮਾਨਾਂ ਦੀ ਸਿਆਸਤ ਦੇ ਵਿੱਚ ਜਿਹੜੀ ਬਰਾਦਰੀਵਾਦ ਦੀ ਹਵਾ ਆ, ਉਹ ਇਹਨਾਂ ਦਾ ਆਪਣਾ ਖਮਿਆਜ਼ਾ ਇਹ 'ਚ ਕਿਸੇ ਹੋਰ ਦਾ ਕਸੂਰ ਨਹੀਂ।
ਹੂੰ ਹੂੰ ਬਾਕੀ ਜਿਹੜੇ
ਮਸਜਿਦ ਦਾ ਨੀਂਹ ਪੱਥਰ ਰੱਖਿਆ ਥਾ। ਇੱਥੇ ਮੇਰੇ ਗ੍ਰੈਂਡਫਾਦਰ ਖਵਾਜਾ ਅਬਦੁਲ ਸਮਦ ਖਾਨ ਸਾਹਿਬ ਰਹਿਮਤੁੱਲਾਹ ਅਲੈਹ, ਜਿਨ੍ਹਾਂ ਨੂੰ ਚਾਰਾਂ ਘਰਾਣਿਆਂ ਦੀ ਖਿਲਾਫਤ ਸੀ ਔਰ ਵਕਫ ਬੋਰਡ ਦੇ ਫਾਊਂਡਰ ਸੀ।
ਜੀ। ਜੀ। ਜੀ।
ਉਹ ਹਜ਼ਰਤ ਮੌਲਾਨਾ ਉਸਮਾਨ ਸਾਹਿਬ ਨੇ ਦੱਸਿਆ ਵੀ ਹੈ, ਉਹਦੇ ਬਾਰੇ ਪੂਰੀ ਤਫਸੀਲਨ ਖੋਲ੍ਹ ਕੇ ਦੱਸਿਆ ਹੈ, ਕਿਉਂਕਿ ਇਹਨਾਂ ਦੇ ਜਿਹੜੇ ਪੜਦਾਦਾ ਥੇ ਹਜ਼ਰਤ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ, ਉਹਨਾਂ ਨੇ ਦੱਸਿਆ ਕਿ ਪੂਰਾ ਖੋਲ੍ਹ ਕੇ ਤਫਸੀਲਨ। ਔਰ ਕੈਰੋਂ ਸਾਹਿਬ ਦਾ ਟਾਈਮ ਥਾ ਸੰਨ ਚੌਂਸਠ ਦੇ ਵਿੱਚ, ਜਦ ਕਿ ਇੱਥੇ ਗਵਰਨਰ ਲਵਾਇਆ ਨਹਿਰੂ ਸਾਹਿਬ ਨੂੰ ਕਹਿ ਕੇ ਹਜ਼ਰਤ ਮੌਲਾਨਾ ਮੁਹੰਮਦ ਇਬਰਾਹੀਮ, ਹਾਫਿਜ਼ ਹਾਫਿਜ਼ ਮੁਹੰਮਦ ਇਬਰਾਹੀਮ ਗਵਰਨਰ ਪੰਜਾਬ, ਉਹ ਪਹਿਲੇ ਗਵਰਨਰ ਥੇ ਇੱਥੇ ਪੰਜਾਬ ਦੇ। ਉਹ ਮੇਰੇ ਗ੍ਰੈਂਡਫਾਦਰ ਨੇ ਕਹਿ ਕੇ ਨਹਿਰੂ ਸਾਹਿਬ ਨੂੰ ਲਵਾਇਆ ਤਾਂ ਇਹ ਵਕਫ ਬੋਰਡ ਜਿਹੜਾ ਹੈ ਉਹਦੇ ਵਿੱਚ ਆਇਆ।
ਜੋ ਅੱਜ ਦੀ ਡੇਟ ਦੇ ਵਿੱਚ ਤਰਮੀਮ ਹੋ ਰਹੀ ਹੈ ਵਕਫ ਐਕਟ ਦੇ ਵਿੱਚ ਔਰ ਜੋ ਉਹਦੇ ਲੀਡਰ ਜਾਂ ਉਲਮਾ ਹਜ਼ਰਾਤ ਉਹਦੇ ਤੇ ਐਫਰਟ ਕਰ ਰਹੇ ਹਨ, ਉਹਨੂੰ ਕੀ ਸੋਚਦੇ ਹੋ ਕਿ ਉਹ ਸਹੀ ਹੈ?
ਜਿਹੜਾ ਕੁਛ ਇਹ ਕਰਦੇ ਹੈ ਉਲਮਾ, ਜਿਹੜੇ ਸਾਡੇ ਲੀਡਰ ਨੇ, ਉਹਨਾਂ 'ਚ ਜਾਨ ਨਹੀਂ। ਮੈਂ ਤਾਂ ਇਹ ਕਹੂੰਗਾ ਸਾਡੇ ਮੁਸਲਮਾਨਾਂ ਦੇ ਵਿੱਚ ਏਕਾ ਨਹੀਂ ਅੱਜ।
ਅੱਜ ਸਾਡੇ ਕੋਲ ਅੱਲਾ ਦਾ ਬਹੁਤ ਹੀ ਵੱਡਾ ਕਰਮ ਹੈ ਕਿ ਅੱਜ ਸਾਡੇ ਇਸ ਗੁਲਸ਼ਨ ਇਕਬਾਲ ਕਲੋਨੀ ਲੁਧਿਆਣਾ ਬਾਈਪਾਸ ਦੇ ਉੱਤੇ ਇੱਕ ਮਸਜਿਦ ਦਾ ਸੰਗੇ ਬੁਨਿਆਦ ਰੱਖਿਆ ਜਾ ਰਿਹਾ, ਜਿਹਦੇ ਲਈ ਲੁਧਿਆਣੇ ਤੋਂ ਉਚੇਚੇ ਤੌਰ 'ਤੇ ਆਪਣੇ ਸ਼ਾਹੀ ਇਮਾਮ ਸਾਹਿਬ ਅਤੇ ਮਲੇਰਕੋਟਲੇ ਤੋਂ ਆਪਣੇ ਸਰਕਾਰੀ ਮੁਫਤੀ ਸਾਹਿਬ ਇੱਥੇ ਸੰਗੇ ਬੁਨਿਆਦ ਰੱਖਣ ਲਈ ਆਏ ਨੇ ਅਤੇ ਉਹਨਾਂ ਦੇ ਸਹਿਯੋਗ ਨਾਲ ਜੋ ਬੁਨਿਆਦ ਰੱਖਿਆ ਗਿਆ, ਸਾਨੂੰ ਉਮੀਦ ਹੈ ਕਿ ਅੱਲਾਹ ਤਾਲਾ ਦੇ ਹੁਕਮ ਨਾਲ ਇਹ ਮਸਜਿਦ ਬਹੁਤ ਜਲਦੀ ਬਣ ਕੇ ਤਾਮੀਰ ਹੋ ਜਾਏਗੀ ਅਤੇ ਇੱਥੇ ਮੁਹੱਲਾ ਵਾਸੀਆਂ ਨੂੰ ਨਮਾਜ਼ ਪੜ੍ਹਨ ਦੇ ਵਿੱਚ ਆਸਾਨੀ ਹੋਏਗੀ।